ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਆਲੂ ਮੇਥੀ ਦੇ ਪਰੌਂਠੇ। ਆਲੂ ਮੇਥੀ ਦੀ ਸਬਜ਼ੀ ਤਾਂ ਤੁਸੀਂ ਬਹੁਤ ਵਾਰੀ ਬਣਾ ਕੇ ਖਾਧੀ ਹੋਣੀ ਹੈ, ਇਸ ਵਾਰ ਆਲੂ ਮੇਥੀ ਦੇ ਪਰੌਂਠੇ ਵੀ ਖਾ ਲਓ। ਤੇ ਜੇਕਰ ਤੁਸੀਂ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਆਵੇ। ਚਲੋ ਸ਼ੁਰੂ ਕਰਦੇ ਹਾਂ ਜੀ ਆਲੂ ਮੇਥੀ ਦੇ ਪਰੌਂਠੇ। ਆਲੂ ਮੇਥੀ ਦੇ ਪਰੌਂਠੇ ਬਣਾਉਣ ਲਈ ਆਪਾਂ ਸਭ ਤੋਂ ਪਹਿਲਾਂ ਇੱਕ ਕੁੱਕਰ ਵਿੱਚ ਆਲੂ ਉਬਾਲ ਲਾਂਗੇ ਜੀ। ਆਲੂਆਂ ਨੂੰ ਅਸੀਂ ਦੋ ਸੀਟੀ ਆਉਣ ਤੱਕ ਉਬਾਲ ਲਾਂਗੇ ਜੀ। ਤੇ ਜਦ ਤੱਕ ਸਾਡੇ ਆਲੂ ਉਬਲ ਰਹੇ ਨੇ, ਅਸੀਂ ਇੱਧਰ ਆਪਣੀ ਮੇਥੀ ਵੀ ਕੱਟ ਲੈਂਦੇ ਹਾਂ। ਮੇਥੀ ਨੂੰ ਆਪਾਂ ਬਿਲਕੁਲ ਬਰੀਕ ਚੌਪ ਕਰ ਲਾਂਗੇ ਜੀ, ਬਹੁਤ ਜ਼ਿਆਦਾ ਮੋਟੀ ਮੋਟੀ ਨਹੀਂ ਰੱਖਣੀ ਹੈਗੀ। ਤੇ ਲਓ ਜੀ, ਮੇਥੀ ਤਾਂ ਸਾਡੀ ਕੱਟੀ ਗਈ ਹੈ ਜੀ। ਤੇ ਵਿੱਚ ਵਿੱਚ ਕਿਤੇ ਕਿਤੇ ਸਾਨੂੰ ਜੇ ਮੇਥੀ ਮੋਟੀ ਵੀ ਲੱਗ ਰਹੀ ਹੈ ਤਾਂ ਉਹਨੂੰ ਅਸੀਂ ਇਸ ਤਰ੍ਹਾਂ ਨਾਲ ਚਾਕੂ ਦੀ ਮਦਦ ਨਾਲ ਬਿਲਕੁਲ ਬਰੀਕ ਕਰ ਲਾਂਗੇ ਜੀ। ਮੇਥੀ ਨੂੰ ਆਪਾਂ ਕੱਟ ਕੇ ਸਾਈਡ ਤੇ ਰੱਖ ਲੈਂਦੇ ਹਾਂ। ਇਸੇ ਤਰ੍ਹਾਂ ਨਾਲ ਬਿਲਕੁਲ ਬਰੀਕ ਕਰਕੇ ਅਸੀਂ ਸਾਰੀ ਮੇਥੀ ਕੱਟ ਲਾਂਗੇ। ਤੇ ਇੱਧਰ ਸਾਡੇ ਜਿਹੜੇ ਆਲੂ ਹੈ, ਉਹਨਾਂ ਨੂੰ ਵੀ ਸੀਟੀਆਂ ਆ ਚੁੱਕੀਆਂ ਨੇ ਤੇ ਆਲੂ ਵੀ ਸਾਡੇ ਆਲਮੋਸਟ ਪੱਕ ਗਏ ਨੇ। ਹੁਣ ਬਸ ਅਸੀਂ ਇਹਨਾਂ ਦਾ ਪ੍ਰੈਸ਼ਰ ਰਿਲੀਜ਼ ਹੋਣ ਦਾਂਗੇ। ਤੇ ਜਿੱਦਾਂ ਹੀ ਕੁੱਕਰ ਦਾ ਪ੍ਰੈਸ਼ਰ ਰਿਲੀਜ਼ ਹੁੰਦਾ ਜੀ, ਅਸੀਂ ਕੁੱਕਰ ਓਪਨ ਕਰਕੇ ਚੈੱਕ ਕਰ ਲੈਂਦੇ ਆ। ਸਾਡੇ ਆਲੂ ਬਿਲਕੁਲ ਬਣ ਕੇ ਰੈਡੀ ਨੇ। ਹੁਣ ਇਹਨਾਂ ਨੂੰ ਅਸੀਂ ਸਟ੍ਰੇਨ ਕਰ ਲਾਂਗੇ ਇੱਕ ਛਾਨਣੀ 'ਚ ਤੇ ਇਹਨਾਂ ਨੂੰ ਅਸੀਂ ਹੁਣ ਠੰਡੇ ਹੋਣ ਲਈ ਰੱਖ ਦਿੰਨੇ ਆ ਜੀ। ਜਦ ਤੱਕ ਸਾਡੇ ਆਲੂ ਠੰਡੇ ਹੋ ਰਹੇ ਨੇ, ਅਸੀਂ ਆਪਣਾ ਆਟਾ ਵੀ ਛਾਣ ਲਈਏ ਜੀ। ਆਟਾ ਤੁਸੀਂ ਆਪਣੇ ਘਰ ਦੇ ਮੈਂਬਰਸ ਦੇ ਅਕੋਰਡਿੰਗ ਜਿੰਨਾ ਚਾਹੋ ਲੈ ਸਕਦੇ ਹੋ ਜੀ। ਤੇ ਆਟਾ ਹੁਣ ਸਾਡਾ ਛਾਣਿਆ ਗਿਆ। ਹੁਣ ਇਹਦੇ ਵਿੱਚ ਅਸੀਂ ਐਡ ਕਰ ਰਹੇ ਹਾਂ ਸਾਡੀ ਕੱਟੀ ਹੋਈ ਬਰੀਕ ਬਰੀਕ ਮੇਥੀ ਤੇ ਮੇਥੀ ਨੂੰ ਅਸੀਂ ਐਡ ਕਰ ਲਾਂਗੇ। ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜੀ ਜਿਹੀ ਜਵੈਣ ਨੂੰ ਆਪਣੇ ਹੱਥਾਂ ਨਾਲ ਹੀ ਕ੍ਰਸ਼ ਕਰਕੇ ਇਹਦੇ ਵਿੱਚ ਪਾ ਲਾਂਗੇ। ਤੇ ਨਾਲ ਹੀ ਅਸੀਂ ਐਡ ਕਰ ਰਹੇ ਹਾਂ ਜੀ ਥੋੜਾ ਜਿਹਾ ਜੀਰਾ ਤੇ ਨਾਲ ਹੀ ਇਹਦੇ ਵਿੱਚ 2 ਚਮਚ ਭਰ ਕੇ ਅਸੀਂ ਪਾ ਦਾਂਗੇ ਜੀ ਸੁੱਕਾ ਧਨੀਆ ਪੀਸਿਆ ਹੋਇਆ। ਹੁਣ ਇਹਦੇ ਵਿੱਚ ਅਸੀਂ ਥੋੜਾ ਜਿਹਾ ਸਾਲਟ ਪਾਵਾਂਗੇ, ਥੋੜਾ ਜਿਹਾ ਰੈੱਡ ਚਿੱਲੀ ਪਾਊਡਰ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਕਰ ਦਾਂਗੇ ਮਿਕਸ।
ਸਭ ਤੋਂ ਪਹਿਲਾਂ ਅਸੀਂ ਇਹਨਾਂ ਨੂੰ ਬਿਨਾਂ ਪਾਣੀ ਰਲਾਏ ਅੱਛੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ ਆਟੇ 'ਚ। ਉਸ ਤੋਂ ਬਾਅਦ ਅਸੀਂ ਥੋੜ੍ਹਾ ਥੋੜ੍ਹਾ ਪਾਣੀ ਲਗਾ ਕੇ ਆਟੇ ਨੂੰ ਗੁੰਨ ਲਾਂਗੇ ਜੀ। ਤੇ ਆਟੇ ਨੂੰ ਅਸੀਂ ਬਹੁਤ ਜ਼ਿਆਦਾ ਹਾਰਡ ਜਾਂ ਬਹੁਤ ਜ਼ਿਆਦਾ ਸੌਫਟ ਨਹੀਂ ਰੱਖਣਾ, ਇਸ ਕਰਕੇ ਇਹਨੂੰ ਅਸੀਂ ਪਾਣੀ ਪਹਿਲਾਂ ਥੋੜ੍ਹਾ ਥੋੜ੍ਹਾ ਹੀ ਦਵਾਂਗੇ, ਕਿਉਂਕਿ ਅਸੀਂ ਆਟੇ 'ਚ ਨਮਕ ਵੀ ਐਡ ਕੀਤਾ ਤੇ ਜਿਹੜੇ ਮੇਥੀ ਦੇ ਪੱਤੇ ਨੇ ਉਹ ਆਪਣਾ ਪਾਣੀ ਵੀ ਰਿਲੀਜ਼ ਕਰਨਗੇ ਤੇ ਅਸੀਂ ਪਾਣੀ ਥੋੜ੍ਹਾ ਘੱਟ ਹੀ ਯੂਜ਼ ਕਰਾਂਗੇ। ਤੇ ਆਟਾ ਸਾਡਾ ਜੀ ਆਲਮੋਸਟ ਗੁੰਨਿਆ ਗਿਆ ਆ, ਇਹਨੂੰ ਅਸੀਂ ਅੱਛੀ ਤਰ੍ਹਾਂ ਨਾਲ ਰਸਾ ਲਾਂਗੇ। ਚੰਗੀ ਤਰ੍ਹਾਂ ਨਾਲ ਰਸਿਆ ਹੋਇਆ ਆਟਾ, ਉਹਦੀ ਬਹੁਤ ਹੀ ਵਧੀਆ ਰੋਟੀ ਬਣਦੀ ਹੈ ਜੀ। ਲਾਸਟ 'ਚ ਅਸੀਂ ਇਹਨੂੰ ਆਇਲ ਨਾਲ ਗਰੀਸ ਕਰ ਲਾਂਗੇ ਤਾਂ ਕਿ ਸਾਡੀਆਂ ਜਿਹੜੀਆਂ ਰੋਟੀਆਂ ਨੇ ਉਹ ਹੱਥਾਂ ਨੂੰ ਚਿਪਕਣ ਨਾ। ਤੇ ਇਸ ਕਰਕੇ ਅਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਗੁੰਨ ਲਿਆ ਜੀ ਤੇਲ ਲਗਾ ਕੇ। ਆਟਾ ਸਾਡਾ ਬਿਲਕੁਲ ਰੈਡੀ ਹੈ ਗੁੰਨ ਕੇ, ਤੇ ਸਾਡੇ ਉਧਰ ਆਲੂ ਵੀ ਹੋ ਹੀ ਚੁੱਕੇ ਹੋਣੇ ਆ ਜੀ ਠੰਡੇ, ਤੇ ਹੁਣ ਆਪਾਂ ਜਰਾ ਧਿਆਨ ਆਲੂਆਂ ਵੱਲ ਵੀ ਦੇ ਲਈਏ। ਤੇ ਲਓ ਜੀ, ਆਲੂ ਵੀ ਸਾਡੇ ਬਿਲਕੁਲ ਠੰਡੇ ਹੋ ਚੁੱਕੇ ਨੇ। ਹੁਣ ਅਸੀਂ ਇਹਨਾਂ ਨੂੰ ਹੱਥਾਂ ਨਾਲ ਪੀਲ ਕਰ ਲਾਂਗੇ, ਇਹਦੀ ਸਕਿਨ ਸਾਰੀ ਸਾਫ਼ ਕਰ ਲਾਂਗੇ। ਇਹ ਸਰਦੀਆਂ ਦੇ ਨਵੇਂ ਆਲੂਆਂ ਦੀ ਸਕਿਨ ਥੋੜ੍ਹੀ ਪਤਲੀ ਹੁੰਦੀ ਹੈ ਤੇ ਇਸ ਕਰਕੇ ਇਹਨੂੰ ਥੋੜ੍ਹਾ ਜਿਹਾ ਟਾਈਮ ਵੀ ਵੱਧ ਹੀ ਲੱਗਦਾ ਆ ਛਿੱਲਣ ਤੇ। ਤੇ ਆਲੂ ਸਾਡੇ ਸਾਰੇ ਅਸੀਂ ਇਸੇ ਤਰ੍ਹਾਂ ਨਾਲ ਪੀਲ ਕਰ ਲਏ ਨੇ ਜੀ। ਤੇ ਹੁਣ ਇਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਨਾਲ ਮੈਸ਼ਰ ਦੀ ਹੈਲਪ ਨਾਲ ਮੈਸ਼ ਕਰ ਲਾਂਗੇ। ਆਲੂ ਸਾਡੇ ਮੈਸ਼ ਹੋ ਚੁੱਕੇ ਆ। ਹੁਣ ਅਸੀਂ ਇਹਦੇ ਵਿੱਚ ਐਡ ਕਰ ਰਹੇ ਹਾਂ ਜੀ ਕੱਟੇ ਹੋਏ ਪਿਆਜ਼, ਬਰੀਕ ਕੱਟੀ ਹੋਈ ਅਦਰਕ ਤੇ ਨਾਲ ਹੀ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਇਹਨਾਂ ਸਾਰਿਆਂ ਨੂੰ ਅਸੀਂ ਇਸ ਮਸਾਲੇ 'ਚ ਐਡ ਕਰ ਲਾਂਗੇ। ਤੇ ਹੁਣ ਅਸੀਂ ਇਸ 'ਚ ਵੀ ਥੋੜ੍ਹੀ ਜਿਹੀ ਜਵੈਣ ਨੂੰ ਹੱਥਾਂ ਤੇ ਮਸਲ ਕੇ ਪਾਵਾਂਗੇ। ਜਵੈਣ ਸਾਡੀ ਡਾਈਜੈਸ਼ਨ ਲਈ ਬਹੁਤ ਹੀ ਚੰਗੀ ਹੁੰਦੀ ਹੈ ਤੇ ਪਰੌਂਠੇ ਵੀ ਵਧੀਆ ਤਰ੍ਹਾਂ ਪਚ ਜਾਂਦੇ ਆ, ਇਸ ਲਈ ਅਸੀਂ ਜਵੈਣ ਥੋੜ੍ਹੀ ਵੱਧ ਹੀ ਯੂਜ਼ ਕੀਤੀ ਹੈ। ਥੋੜ੍ਹਾ ਜਿਹਾ ਮੈਂ ਇੱਥੇ ਜੀਰਾ ਐਡ ਕਰ ਰਹੀ ਹਾਂ, ਸੁੱਕਾ ਧਨੀਆ ਐਡ ਕੀਤਾ ਤੇ ਨਾਲ ਹੀ ਨਮਕ, ਕਾਲੀ ਮਿਰਚ ਤੇ ਗਰਮ ਮਸਾਲਾ ਇਹਦੇ 'ਚ ਭਰ ਕੇ ਚਮਚ ਪਾ ਰਹੇ ਹਾਂ ਜੀ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਅੱਛੀ ਤਰ੍ਹਾਂ ਨਾਲ ਮਿਕਸ ਅਪ ਕਰ ਲੈਣਾ ਜੀ ਚੰਗੀ ਤਰ੍ਹਾਂ ਨਾਲ। ਜੇ ਵਿੱਚ ਕੋਈ ਆਲੂਆਂ 'ਚ ਗੁਠਲੀ ਦਿਖਦੀ ਵੀ ਹੈ ਤਾਂ ਉਸ ਨੂੰ ਅਸੀਂ ਹੱਥਾਂ ਨਾਲ ਪ੍ਰੈਸ ਕਰਕੇ ਤੋੜ ਲਾਂਗੇ। ਤੇ ਸਾਡਾ ਹੁਣ ਜੀ ਆਲੂਆਂ ਦਾ ਮਿਕਸਚਰ ਵੀ ਰੈਡੀ ਹੈ ਤੇ ਮੇਥੀ ਵਾਲਾ ਆਟਾ ਵੀ ਰੈਡੀ ਹੈ। ਹੁਣ ਅਸੀਂ ਬਸ ਇਹਦੇ ਬਣਾਉਣੇ ਆ ਜੀ ਆਲੂ ਮੇਥੀ ਦੇ ਪਰੌਂਠੇ। ਹੁਣ ਅਸੀਂ ਸਾਡੇ ਗੁੰਨੇ ਹੋਏ ਆਟੇ ਵਿੱਚੋਂ ਥੋੜ੍ਹੀ ਜਿਹੀ ਆਟੇ ਦੀ ਲੋਈ ਲਵਾਂਗੇ। ਆਟਾ ਅਸੀਂ ਥੋੜ੍ਹਾ ਜਿਹਾ ਵੱਧ ਹੀ ਲਵਾਂਗੇ, ਪੇੜਾ ਮੋਟਾ ਹੀ ਰੱਖਣਾ ਥੋੜ੍ਹਾ ਜਿਹਾ, ਕਿਉਂਕਿ ਇਹ ਸੌਫਟ ਵੀ ਬਹੁਤ ਹੁੰਦਾ ਤੇ ਇਹਦੇ ਵਿੱਚ ਸਟਫਿੰਗ ਵੀ ਭਰਨੀ ਹੈ ਆਪਾਂ। ਇਸ ਕਰਕੇ ਇਹਨੂੰ ਅਸੀਂ ਥੋੜ੍ਹਾ ਜਿਹਾ ਪਹਿਲਾਂ ਵੇਲਣੇ ਨਾਲ ਵਧਾ ਲਿਆ ਜੀ। ਇੱਕ ਛੋਟੀ ਜਿਹੀ ਗੋਲ ਰੋਟੀ ਬਣਾ ਕੇ ਉਹਦੇ ਵਿੱਚ ਅਸੀਂ ਆਪਣੀ ਜਿਹੜੀ ਸਟਫਿੰਗ ਹੈ ਆਲੂਆਂ ਦੀ, ਉਹ ਭਰ ਲਾਂਗੇ। ਆਲੂਆਂ ਦੀ ਸਟਫਿੰਗ ਨੂੰ ਅਸੀਂ ਮੀਡੀਅਮ ਜਿਹਾ ਹੀ ਰੱਖਾਂਗੇ, ਬਹੁਤ ਜ਼ਿਆਦਾ ਨਹੀਂ ਭਰਾਂਗੇ, ਨਹੀਂ ਤਾਂ ਸਾਡੇ ਆਲੂ ਦੀ ਸਟਫਿੰਗ ਸਾਰੀ ਬਾਹਰ ਆ ਜਾਏਗੀ। ਕਿਉਂਕਿ ਮੇਥੀ ਦੇ ਪਰੌਂਠੇ ਬਣਾਉਣ ਲਈ ਆਟਾ ਜਿਹੜਾ ਆ ਸੌਫਟ ਹੋ ਜਾਂਦਾ ਹੈ, ਇਸ ਕਰਕੇ ਅਸੀਂ ਇਹਦੇ ਵਿੱਚ ਸਟਫਿੰਗ ਥੋੜ੍ਹੀ ਘੱਟ ਹੀ ਰੱਖੀ ਹੋਈ ਹੈ। ਹੁਣ ਇਸ ਪੇੜੇ ਨੂੰ ਪਹਿਲਾਂ ਆਪਾਂ ਹੱਥਾਂ ਦੇ ਨਾਲ ਹੀ ਚੰਗੀ ਤਰ੍ਹਾਂ ਸਾਰੇ ਪਾਸਿਓਂ ਪ੍ਰੈਸ ਕਰ ਲਾਂਗੇ, ਤਾਂ ਕਿ ਸਾਡੀ ਜਿਹੜੀ ਸਟਫਿੰਗ ਆ ਇਕੁਅਲੀ ਸਾਰੇ ਪਾਸੇ ਸਪਰੈਡ ਹੋ ਜਾਵੇ। ਤੇ ਵਧੀਆ ਜੀ ਪੋਲੇ ਪੋਲੇ ਹੱਥਾਂ ਨਾਲ ਅਸੀਂ ਇੱਕ ਪਰੌਂਠੀ ਵੇਲ ਲਾਂਗੇ ਜੀ। ਤੇ ਰੋਟੀ ਸਾਡੀ ਬਿਲਕੁਲ ਵਧੀਆ ਤਰ੍ਹਾਂ ਵਿਲ ਗਈ ਹੈ। ਹੁਣ ਇਹਨੂੰ ਅਸੀਂ ਤਵੇ ਤੇ ਸੇਕ ਲਾਂਗੇ। ਉਹਦੇ ਲਈ ਤਵਾ ਮੈਂ ਗਰਮ ਬਿਲਕੁਲ ਕਰ ਲਿਆ ਸੀ ਤੇ ਉਹਦੇ ਉੱਤੇ ਅਸੀਂ ਦੇਸੀ ਘਿਓ ਪਾ ਦਿੱਤਾ ਤੇ ਹੁਣ ਅਸੀਂ ਇਹਦੇ ਉੱਤੇ ਆਪਣਾ ਪਰੌਂਠਾ ਸੇਕਾਂਗੇ ਜੀ। ਪਰੌਂਠੇ ਦੇ ਅਸੀਂ ਕਾਰਨਰਸ ਤੇ ਵੀ ਨਾਲ ਨਾਲ ਹੀ ਥੋੜ੍ਹਾ ਥੋੜ੍ਹਾ ਘਿਓ ਲਗਾਉਂਦੇ ਜਾਵਾਂਗੇ, ਤਾਂ ਕਿ ਇਹ ਕਾਰਨਰਸ ਤੋਂ ਵੀ ਕੱਚਾ ਨਾ ਰਵੇ ਤੇ ਵਧੀਆ ਤਰ੍ਹਾਂ ਪੱਕ ਜਾਵੇ। ਤੇ ਇਹਨੂੰ ਅਸੀਂ ਉਲਟਦੇ ਪਲਟਦੇ ਦੋਨਾਂ ਪਾਸਿਓਂ ਦੀ ਚੰਗੀ ਤਰ੍ਹਾਂ ਨਾਲ ਘਿਓ ਲਗਾ ਲਗਾ ਕੇ ਪਕਾਵਾਂਗੇ ਤੇ ਕਾਰਨਰਸ ਨੂੰ ਵੀ ਅਸੀਂ ਬਿਲਕੁਲ ਮਿਸ ਨਹੀਂ ਕਰਨਾ, ਉੱਥੇ ਵੀ ਚੰਗੀ ਤਰ੍ਹਾਂ ਅਸੀਂ ਘਿਓ ਲਗਾਉਣਾ ਤਾਂ ਕਿ ਸਾਡਾ ਜਿਹੜਾ ਸਾਈਡਾਂ ਨੇ ਕੱਚੀਆਂ ਨਾ ਲੱਗਣ। ਤੇ ਬਿਲਕੁਲ ਵਧੀਆ ਤਰ੍ਹਾਂ ਨਾਲ ਅਸੀਂ ਇਹਦੇ ਤੇ ਦੇਸੀ ਘਿਓ ਲਗਾ ਕੇ ਚੰਗੀ ਤਰ੍ਹਾਂ ਨਾਲ ਮੀਡੀਅਮ ਫਲੇਮ ਤੇ ਇਹਨੂੰ ਅਸੀਂ ਪਕਾਵਾਂਗੇ। ਜ਼ਿਆਦਾ ਤੇਜ਼ ਸੇਕ ਦੇ ਪਰੌਂਠੇ ਬਿਲਕੁਲ ਵੀ ਸੜੇ ਸੜੇ ਜਿਹੇ ਬਣ ਕੇ ਰੈਡੀ ਹੁੰਦੇ ਆ ਤੇ ਟੇਸਟੀ ਵੀ ਨਹੀਂ ਲੱਗਦੇ ਤੇ ਅੰਦਰ ਤੱਕ ਵੀ ਨਹੀਂ ਪੱਕਦੇ। ਇਸ ਕਰਕੇ ਅਸੀਂ ਸਾਰੇ ਪਰੌਂਠਿਆਂ ਨੂੰ ਬਿਲਕੁਲ ਮੀਡੀਅਮ ਸੇਕ ਤੇ ਹੀ ਪਕਾਉਣਾ ਆ ਜੀ। ਤੇ ਇਸ ਤਰ੍ਹਾਂ ਪਕਾਉਣ ਨਾਲ ਸਾਡੇ ਜਿਹੜੇ ਪਰੌਂਠੇ ਆ ਚੰਗੀ ਤਰ੍ਹਾਂ ਰੜ ਵੀ ਜਾਂਦੇ ਆ ਤੇ ਇਹਨਾਂ ਤੇ ਬਹੁਤ ਹੀ ਸੋਹਣੇ ਰੈੱਡ ਸਪੌਟਸ ਆ ਜਾਂਦੇ ਆ। ਤੇ ਵੇਖੋ ਜੀ, ਸਾਡਾ ਆਲੂ ਮੇਥੀ ਦਾ ਪਰੌਂਠਾ ਬਹੁਤ ਹੀ ਵਧੀਆ ਤਰ੍ਹਾਂ ਨਾਲ ਰੜ ਕੇ ਰੈਡੀ ਹੋ ਚੁੱਕਾ ਆ। ਤੁਸੀਂ ਵੀ ਆਪਣੇ ਘਰ ਵਿੱਚ ਆਲੂ ਮੇਥੀ ਦੇ ਪਰੌਂਠੇ ਬਣਾ ਕੇ ਜ਼ਰੂਰ ਤਿਆਰ ਕਰਨਾ ਜੀ। ਸਰਦੀਆਂ ਦੇ ਮੌਸਮ 'ਚ ਮੇਥੀ ਬਹੁਤ ਜ਼ਿਆਦਾ ਹੁੰਦੀ ਹੈ ਤੇ ਇਹ ਸਾਡੀ ਸਿਹਤ ਲਈ ਵੀ ਬਹੁਤ ਚੰਗੀ ਹੁੰਦੀ ਹੈ। ਸੀਜ਼ਨਲ ਸਬਜ਼ੀ ਸਾਨੂੰ ਕਦੀ ਵੀ ਮਿਸ ਨਹੀਂ ਕਰਨੀ ਚਾਹੀਦੀ। ਤੇ ਪਰੌਂਠੇ ਸਾਡੇ ਬਿਲਕੁਲ ਬਣ ਕੇ ਰੈਡੀ ਨੇ। ਦੇਖੋ ਕਿੰਨੇ ਹੀ ਵਧੀਆ ਲੱਗ ਰਹੇ ਆ ਉੱਪਰ। ਕਿਵੇਂ ਲੱਗੀ ਤੁਹਾਨੂੰ ਅੱਜ ਦੀ ਰੈਸਪੀ, ਮੈਨੂੰ ਜ਼ਰੂਰ ਦੱਸਣਾ ਜੀ। ਫਿਰ ਮਿਲਾਂਗੇ, ਤਦ ਤੱਕ ਲਈ take care and bye bye.